ਟਾਲਾ ਵਿੱਚ ਜੱਗੂ ਭਗਵਾਨਪੁਰੀਆ ਦੀ ਮਾਂ ਦੀ ਗੋਲੀਆਂ ਮਾਰ ਕੇ ਹੱਤਿਆ ਇਹ ਹਮਲਾ ਕਾਦੀਆ ਰੋਡ ਤੇ ਇੱਕ ਬੈਕਰੀ ਦੇ ਨੇੜੇ ਹੋਇਆ ਜਿੱਥੇ ਇੱਕ ਮੋਟਰਸਾਈਕਲ ਤੇ ਸਵਾਰ ਅਣਪਛਾਤੇ ਹਮਲਾਵਾਰਾਂ ਨੇ ਸਕਾਰਪਿਓ ਕਾਰ ਤੇ ਗੋਲੀਆਂ ਚਲਾ ਦਿੱਤੀਆਂ ਹਮਲੇ ਤੋਂ ਤੁਰੰਤ ਬਾਅਦ ਬੰਦੂਕਦਾਰੀ ਮੌਕੇ ਤੇ ਭੱਜ ਗਏ ਮੁੜਲਿਆ ਪੁਲਿਸ ਰਿਪੋਰਟ ਅਨੁਸਾਰ ਪਿੱਖੋਵਾਲ ਦੇ ਰਹਿਣ ਵਾਲੇ ਕਰਨਵੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਜਦੋਂ ਕਿ ਗੰਭੀਰ ਜ਼ਖਮੀ ਹਰਜੀਤ ਕੋਰ ਨੂੰ ਅੰਮ੍ਰਿਤਸਰ ਲਿਜਾਇਆ ਗਿਆ ਜਿੱਥੇ ਬਾਅਦ ਵਿੱਚ ਉਸ ਦੀ ਮੌਤ ਹੋ ਗਈ ਹਮਲੇ ਦੀ ਸੀਸੀਟੀਵੀ ਫੁਟੇਜ ਸਾਹਮਣੇ ਆ ਗਈ ਹੈ ਤੇ ਜਾਂਚ ਕੀਤੀ ਜਾ ਰਹੀ ਹੈ ਡੀਐਸਪੀ ਨੇ ਕਿਹਾ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਕਾਤਲਾਂ ਨੂੰ ਫੜਨ ਲਈ ਟੀਮਾਂ ਬਣਾਈਆਂ ਗਈਆਂ ਹਨ ਉਨ੍ਹਾਂ ਕਿਹਾ ਕਿ ਅਸੀਂ ਘਟਨਾ ਦੇ ਪਿੱਛੇ ਦੇ ਉਦੇਸ਼ ਦੀ ਜਾਂਚ ਕਰ ਰਹੇ ਹਾਂ ਇੱਕ ਸਕਾਰਟੀਓ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਮੰਦਾ ਜਿਹੜਾ ਦੋਹਾਂ ਦੇ ਫਾਇਰਿੰਗ ਕੀਤੀ ਇੱਕ ਲੇਡੀ ਹੈ ਇੱਕ ਜੈਂਟ ਹੈ ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਜੇਟਲੀ ਦੋ ਬਾਅਦ ਤੋਂ ਬਾਅਦ 5 ਜਾਂ 10 ਮਿੰਟ ਦੇ ਵਿੱਚ ਐਸ ਐਚਓ ਚੌਂਗੀ ਚਾਰ ਤੇ ਮੈਂ ਪਹੁੰਚ ਗਿਆ ਅਸੀਂ ਸਿੱਧੇ ਜ਼ਿਲ੍ਹੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲਿਆਂਦਾ ਉਹਲੇ ਠੀਕ ਹੀ ਤੇ ਹਸਪਤਾਲ ਲਿਆਂਦਾ ਹਸਪਤਾਲ ਦੇ ਵਿੱਚ ਜਿਲੇ ਆਇਆ ਸਿਵਲ ਹਸਪੀਟਲ ਦੇ ਵਿੱਚ ਉੱਥੇ ਪਤਾ ਲੱਗਾ ਕਿ ਕਰਨ ਕਰਨਵੀਰ ਮੁੰਡਾ ਜਿਹੜਾ ਕੁਮਾਨ ਥਾਣੇ ਦਾ ਰਹਿਣ ਵਾਲਾ ਗਰਦਾਸਪੁਰ ਦਾ ਉਹਦੀ ਡੈਥ ਹੋ ਗਈ ਹੈ ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਹੈ ਅਮਰਸਰ ਅਮਨਦੀਪ ਦੇ ਉਸ ਤੋਂ ਬਾਅਦ ਜਿਹੜਾ ਹੁਣ ਉਹਦੇ ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ ਉਹਦੇ ਫਾਦਰ ਜਿਹੜੇ ਆ ਉਹਦਾ ਨਾਮ ਆ ਪ੍ਰੇਮ ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ ਉਹਨਾਂ ਦੇ ਬਿਆਨ ਲਿਖਿਆ ਉਹਦੇ ਤੇ ਅਨਨੌਨ ਬੰਦੇ ਤੇ ਅਸੀਂ ਪਰਚਾ ਦਿੱਤਾ ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਹੈ ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਉਂਦੀ ਹੈ ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਦੀ ਇਨਫੋਰਮੇਸ਼ਨ ਦੇ ਆ ਗਏ ਆ। ਇਹ ਐਫ ਆਈ ਆਰ ਦਰਜ ਕਰ ਲਿਆ, ਬਿਆਨ ਲਿਖ ਲਿਆ। ਅਸੀਂ ਹੁਣੇ ਐਫ ਆਈ ਆਰ ਦਰਜ ਕਰਕੇ ਅਗਲੀ ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਆ ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲੇ ਦੇ ਵਿੱਚ ਹੀ ਉਹਨਾਂ ਦੱਸਤਾ ਕਿ ਨਹੀਂ ਡੈਥ ਹੋ ਗਈ ਹੈ। ਦੂਜੀ ਜਿਹੜੀ ਲੇਡੀ ਆ ਉਹਨੂੰ ਰੈਫਰ ਕਰਤਾ ਸੀ ਅਮਨਦੀਪ ਦੇ ਵਿੱਚ। ਡਾਕਟਰ ਕਨਫਰਮ ਕਰਿਸ਼ੈ ਡੈਡ ਡੈਡ ਹਸ ਬੋਡੀ ਆ ਗਈ ਹੈ। ਹੋ ਸਕਦਾ ਹੈ ਕਿ ਹੋਣ ਵੀ ਹੋ ਸਕਦਾ ਜਿਹੜੀ ਲੇਡੀ ਆ ਉਹਦੀ ਵੀ ਡੈਥ ਪਤਾ ਲੱਗਾ ਅਮਰਸਰੋਂ ਉੱਥੇ ਜਿਹੜੇ ਐਸਐਚਓ ਸਾਡੇ ਸਿਟੀ ਨਾਲ ਉਹ ਗਏ ਹੀ ਮਗਰ ਉਹਨਾਂ ਨੇ ਬਾਅਦ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ ਉਹਨੂੰ ਵੀ ਅਸੀਂ ਲਿਆ ਕੇ ਇਥੇ ਜੈਡਾ ਉਸ ਦੇ ਵਿੱਚ ਮਟਾਲੇ ਜਿਹੜਾ ਕਿਦਾ ਇਹਦਾ ਸਵੇਰੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜੀ ਜੋ ਕਾਰਵਾਈ ਬੰਦੀ ਆ ਉਹ ਕਰਨਗੇ ਐਫਆਈਆਰ ਅਹੀਂ 302 ਅਨਨੌਨ ਦੇ ਵਿੱਚ ਦਰਜ ਕੀਤਾ ਸਰ ਜਿਹੜੀ ਮਰਨ ਵਾਲੀ ਲੇਡੀ ਆ ਦੱਸਿਆ ਜਾਂਦਾ ਜਿਹਦੀ ਭੋਆ ਇੱਥੇ ਮਰਦਾ ਹੈ ਈਦੇ ਬਾਰੇ ਤਾਂ ਕਿਸੇ ਨੇ ਉਹਨਾਂ ਨੇ ਵੀ ਬਿਆਨ ਚ ਨਹੀਂ ਦੱਸਿਆ ਸਾਨੂੰ ਵੀ ਭਗਵਾਨ ਭਾਈ ਇੰਨਾ ਦੱਸਿਆ ਕਿ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ ਪਈ ਮੇਰੀ ਸਾਲਿਆਰ ਲੱਗਦੀ ਹੈ ਜਿਹੜਾ ਪ੍ਰੇਮ ਹੈ ਜਿਹਨੇ ਕਰਨਵੀਰ ਦੇ ਫਾਦਰ ਨੇ ਦੱਸਿਆ ਇਹਦੇ ਬਾਰੇ ਅਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਉਹਦੀ ਮਾਦਰ ਹੈ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ ਜੀ ਕੋ ਇਹ ਕਹਿਆ ਕਿ ਇਹਦੇ ਜਿਹੜੇ ਕਾਦੀਆਂ ਚੁੰਗੀਆਂ ਇਹਦੇ ਲਾਗੇ ਉਹਨਾਂ ਦਾ ਜਿਹੜੀ ਕਲੋਨੀ ਹੈ ਉੱਥੇ ਇਹਨਾਂ ਦਾ ਰਹਿੰਦੇ ਆ